ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉੱਠਣ ਪਾਸ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ।
ਫਰੀਦ ਰਾਤੀ ਵੱਡੀਆਂ, ਬਹੁਤ ਵੱਡੀ ਰਾਤ ਹੈ ਜ਼ਿੰਦਗੀ ਦੀ।
ਵੱਡੀਆਂ
ਕਦੀ ਜ਼ਿੰਦਗੀ ਦੀ ਆ ਜਿਹੜੀ ਸੁਪਨੇ ਦੀ ਰਾਤ ਕਹੋ, ਜੱਦਾ ਸੁੱਤਾ ਜੱਦੀ ਦੁਨੀਆ ਬਣੀਆਂ, ਪਤਾ ਨਹੀਂ ਕਿੰਨਾ ਜਨਮ ਲੈ ਲੇ। ਇਹ ਬਹੁਤ ਲੰਮੀ ਰਾਤ ਹੈ। ਰਾਤ ਆ ਨਹੀਂ ਹੈ ਮਨੁੱਖਾ ਜਨਮ ਦੀ ਰਾਤ ਨਹੀਂ, ਰਾਤ ਉਦੋਂ ਹੀ ਸ਼ੁਰੂ ਹੋਈ ਹੋਈ ਹੈ।
ਨਾਲੇ ਬਹੁਤ ਵਜਨ ਰਾਤਾਂ ਰਾਤੀ ਵੱਡੀਆਂ, ਰਾਤੀ
ਰਾਤੀ ਵੱਡੀਆਂ
ਹਾਂ, ਰਾਤੀ ਬਹੁਤ ਵਚਨ, ਜਿੰਨੀਆਂ ਵੀ ਜੂਨਾਂ ਨੇ ਸਾਰੀਆਂ ਰਾਤਾਂ ਨੇ ਇਕੱਠੀਆਂ ਨੇ, ਇਹ ਵੱਡੀਆਂ ਨੇ ਬਹੁਤ, ਰਾਤੀ ਵੱਡੀਆਂ।
ਵੱਡੀਆਂ।
ਧੁਖ ਧੁਖ ਉੱਠਣ ਪਾਸ,
ਧੁਖ ਧੁਖ ਉੱਠਣ ਪਾਸ, ਇਹ ਜਿਹੜਾ ਜੀਵ ਬੜਾ ਕਾਹਲਾ ਪੈਂਦਾ ਇਹਦੇ ਵਿੱਚ, ਡਰ ਲੱਗਦਾ ਹੈ ਰਾਤ, ਜਿਵੇਂ ਹਨੇਰੇ ਡਰ ਲੱਗਦਾ ਹੁੰਦਾ।
ਧੁੱਖ ਧੁੱਖ ਉੱਠਣ ਪਾਸ,
ਦੁੱਖ ਹੁੰਦਾ ਜਿਹੜਾ ਅੰਦਰ ਆਪਣਾ
ਸੁਣਦਾ ਰਹਿਣਾ।
ਭੈ ਜੀ ਲੱਗਦੀ ਹੈ ਜਿੱਥੇ
ਉਹ ਧੁਖਣਾ ਸੁਲਗਦੀ ਜਿਹਨੂੰ ਆਪਾਂ
ਕੋ ਭੈ ਲੱਗਣੀ, ਭੈ ਭੈ ਹਾਂ ਭੈ ਲੱਗਣੀ, ਅਗਿਆਨਤਾ ਜੋ ਭੈ ਪੈਦਾ ਹੁੰਦੀ ਹੈ ਨਾ, ਪਤਾ ਨਹੀਂ ਕੀ ਹੋਊ,
ਪ੍ਰਗਟ ਰੂਪ ਨਹੀਂ, ਗੁਪਤ ਰੂਪ ਤੇ ਅੱਗ, ਗੁਪਤ ਰੂਪ ਚ ਅੱਗ ਆ ਜਿਹੜੀ।
ਪਤਾ ਨਹੀਂ ਕੀ ਉਹ ਆ ਧੁਖਣਾ,
ਉਹ ਤੋਂ ਐ ਨਾ ਹੋ ਜਵੇ, ਐ ਨਾ ਹੋ ਜਵੇ, ਇਹ ਤੋਂ
ਧੁੱਪ ਧੁੱਪ ਉੱਠਣ ਪਾਸ ਚਿੰਤਾ
ਚਿੰਤਾ, ਚਿੰਤਾ ਦੀ ਗੱਲ ਹੈ, ਸਮਝ ਲਓ। ਹਾਂ,
ਫਰੀਦਾ ਰਾਤੀ ਵੱਡੀਆਂ ਧੁਖ ਧੁਖ ਉੱਠਣ ਪਾਸ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ।
ਮੈਨੂੰ ਤਾਂ ਇਹ ਆ ਵੀ ਪਤਾ ਨਹੀਂ ਇਹ ਜੀਵਨ 'ਚ ਗੱਲ ਬਣੂ ਕਿ ਨਾ ਬਣੂ, ਬਈ ਕਿਤੇ ਇਹ ਨਾ ਹੋਵੇ ਬਈ ਰਹਿ ਜੀ ਅਧ ਵਿਚਾਲੇ ਐਤਕੀ ਵੀ ਪੂਰਾ ਪਹੁੰਚੇ ਜਾਈਏ, ਲਕੀਰ ਨੂੰ ਹੱਥ ਲੱਗੇ ਜਾਵੇ।
ਵਿਡਾਣੀ ਆਸ।
ਇਸ ਗੱਲ ਦੀ ਤੁਖ ਤੁਖ ਹੈ। ਆਪਾਂ ਤੁਖ ਤੁਕਾ ਕਹਿੰਦੇ ਆ ਨਾ ਬਈ ਦਿਲ 'ਚ ਤੁਖ ਤੁਕਾ ਜਿਹਾ,
ਧੁੱਖ ਧੁਕਾ ਪੰਜਾਬੀ ਚ।
ਹਾਂ
ਸ਼ੰਕਾ ਜਿਹੀ ਆ,
ਡਰ ਹੈ, ਡਰ ਹੈ।
ਹਾਂ ਧੁਖ ਧੁਖ
ਹਾਂ ਉਹ ਤੁਖ ਤੁਕ ਕਹਿ ਤਾਂ ਆਪਾਂ ਤੁਖ ਤੁਕਾ ਕਹਿ ਦਿੰਦੇ ਆ ਪੰਜਾਬੀ। ਉੱਠਣ ਪਾਸ ਪਾਸ ਉਹਦਾ ਅੰਦਰੇ
ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ।
ਉਹਨਾਂ ਦਾ ਜੀਵਨ ਧਿਰ ਗਿਆ ਜਿਨ੍ਹਾਂ ਨੂੰ ਸੱਚ ਦੀ ਇੱਛਾ ਹੀ ਨਹੀਂ, ਜਿਨ੍ਹਾਂ ਨੂੰ ਮੁਕਤੀ ਦੀ ਇੱਛਾ ਨਹੀਂ ਹੈ, ਇਸ ਸੰਸਾਰ ਚੋਂ
ਜਿੰਨਾ ਵਡਾਣੀ ਆਸ ਕਿਹਾ, ਜਿੰਨਾ ਵਡਾਣੀ ਆਸ ਹੋਰ ਕੋਈ ਆ, ਵਡਾਣੀ ਦਾ ਅਰਥ
ਹੋਰ ਕੋਈ ਆਸ ਹੈ,
ਵਿਡਾਣੀ ਆਸ
ਹੋਰ ਹੈ ਕੋਈ ਹੋਰ
ਹੋਰ ਕੋਈ
ਜਿਹੜੀ ਵੱਡੀ ਆਸ ਨਹੀਂ ਆਪਾਂ ਕਹਿ ਸਕਦੇ,
ਕੋਈ।
ਨਾ, ਜਿਹੜਾ ਜਿਹਨਾਂ ਨੂੰ ਹੋਰ ਕਿਸੇ ਦੀ ਆਸ ਹੈ, ਸੱਚ ਤੋਂ ਬਿਨਾਂ
ਵਿਡਾਣੀ ਆਸ।
ਜਿਹੜੇ ਵੱਡੀ ਆਸ ਆ ਫਿਰ ਧ੍ਰਿਗ ਹੋ ਨਹੀਂ ਸਕਦੀ ਫਿਰ।
ਵਡਾਣੇ ਮਤਲਬ ਹੈ ਦੂਜੇ ਦੀ ਆਸ ਹੈ ਕਿਸੇ ਦੀ, ਸੱਚ ਤੇ ਬਿਨਾਂ ਕਿਸੇ ਹੋਰ ਆਸ ਤੇ ਨਹੀਂ।
ਤੇ ਨਾ
ਅਵਰੇ ਆਸ ਜਿਹਨੂੰ ਕਿਹਾ, ਅਵਰੇ ਆਸ।
ਹਾਂ ਨਹੀਂ, ਜਿਵੇਂ ਵਿਸ਼ਨੂੰ ਹੈ, ਬ੍ਰਹਮਾ ਹੈ, ਸ਼ਿਵ ਹੈ ਜਾਂ ਹੋਰ ਇਹਨਾਂ ਦੇ ਦੇਵੀ ਦੇਵਤੇ ਨੇ, ਉਹ ਆਸ ਦੀ ਗੱਲ ਹੈ।
ਜਿਨ੍ਹਾਂ ਵਿਡਾਣੀ ਆਸ।
ਖੁਦਾ ਨੂੰ ਛੱਡ ਕੇ ਕਿਸੇ ਬਗਾਨੀ ਆਸ ਤੇ, ਰੱਬ ਨੂੰ ਛੱਡ ਕੇ, ਬਸ ਹੀ ਰੱਬ ਹੈ ਲਈ ਆ ਗਿਆ ਨਾ ਉੱਪਰ, ਰੱਬ ਆ ਗਿਆ ਨਾ ਉੱਪਰ, ਰੱਬ ਨੂੰ ਛੱਡ ਕੇ ਜਿਹਨਾਂ ਦੀ ਹੋਰ ਕੋਈ ਆਸ ਹੈ, ਕਿਉਂਕਿ ਰੱਬ ਨੂੰ ਟੋਲਦਾ ਫਿਰਦਾ ਪਹਿਲਾਂ ਆ ਚੁੱਕਿਆ ਜੰਗਲ,
ਹੂੰ
ਚੌਰਾਸੀ ਦਾ ਮਹਿਲ ਨਿਰਮਾਣ ਹੁੰਦਾ।
ਹੂੰ
ਰੱਬ ਅੰਦਰ ਵਸਦਾ, ਕਨਸੈਪਟ ਉਹੀ ਚੱਲੂ ਹਾਲ।
ਕਨਸੈਪਟ ਜਿਹੜਾ ਰੱਬ ਵਾਲਾ ਚੱਲਦਾ, ਜਿਹਨਾਂ ਨੂੰ ਵਡਾਣੀ ਆਸ ਹੈ, ਰੱਬ ਨੂੰ ਛੱਡ ਕੇ ਕੋਈ ਹੋਰ ਆਸ ਹੈ,
ਹੂੰ।
ਹੂੰ ਉਹਨਾਂ ਦਾ ਧ੍ਰਿਗ ਜੀ।
ਉਹਨਾਂ ਦਾ ਜੀਵਨ ਤਰੇਗਾ। ਜਦੋਂ ਬ੍ਰਹਮ ਗਿਆਨੀ ਨੂੰ ਖੋਜਦੇ ਨੇ, ਜਾਂ ਤਾਂ ਕਹਿੰਦੇ ਨੇ ਬਾਹਰ ਫਿਰਦੇ ਆ ਬ੍ਰਹਮ ਗਿਆਨੀ ਖੋਜਦੇ, ਜਾਂ ਮਿਲ ਜਾਂਦਾ ਫਿਰ ਵਡਾਣੀ ਆਸ ਹੈ, ਫਿਰ ਉਹਨਾਂ ਦਾ ਕੋਈ ਹੋਰ ਚੀਜ਼ ਨੂੰ ਫਿਰਦੇ ਸੀ ਉਹ,
ਦਾ
ਮਕਸਦ ਕੋਈ ਹੋਰ ਸੀ ਉਹਨਾਂ ਦਾ।
ਉਹਨਾਂ ਦਾ ਮਕਸਦ ਹੋਰ ਸੀ ਕੋਈ।
ਦਾਸ ਬਣ ਦਾਸ ਬਣਨ ਦੀ ਆਸ ਨਹੀਂ, ਵੱਡੇ ਹੋਣ ਦੀ ਆਸ ਹੈ।
ਹਾਂ ਹਾਂਜੀ।